ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਲੰਗੜੇ ਬੁਖਾਰ ਦੀ, ਜਿਹੜਾ ਗਾਵਾਂ ਦੇ ਵਿੱਚ ਦੇਖਿਆ ਜਾਂਦਾ ਹੈਗਾ। ਇਹਦੀਆਂ ਕੀ ਨਿਸ਼ਾਨੀਆਂ ਨੇ, ਕੀ ਇਹਦਾ ਇਲਾਜ ਹੈ ਅਤੇ ਇਹਦਾ ਕੀ ਆਪਾਂ ਬਚਾਅ ਕਰ ਸਕਦੇ ਹਾਂ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਅਤੇ ਲੰਗੜਾ ਬੁਖਾਰ ਇਹਨੂੰ ਇਸ ਕਰਕੇ ਦੱਸਿਆ ਜਾਂਦਾ ਕਿ ਪਸ਼ੂ ਜਿਹੜਾ ਹੈਗਾ ਲੰਗ ਲੱਤਾਂ ਤੋਂ ਪਿਛਲੀਆਂ ਤੋਂ ਕੱਢ ਜਾਂਦਾ ਹੈਗਾ, ਕਦੇ ਸੱਜੀ ਲੱਤ ਤੋਂ ਕਦੇ ਖੱਬੀ ਤੋਂ, ਕ੍ਰੋਸ ਵੀ ਕਰਦਾ ਰਹਿੰਦਾ ਇਸ ਤਰ੍ਹਾਂ। ਅਤੇ ਉਸ ਤੋਂ ਬਾਅਦ ਨੱਕ 'ਚੋਂ ਜਿਹੜਾ ਹੈਗਾ ਉਹ ਪਾਣੀ ਸਿੱਟਦਾ ਹੈਗਾ, ਤੇਜ਼ ਬੁਖਾਰ ਹੋ ਜਾਂਦਾ ਹੈਗਾ, ਹੱਡ ਭੰਨਵੀਂ ਹੁੰਦੀ ਹੈ ਅਤੇ ਦੁੱਧ ਵੀ ਸੁੱਕ ਜਾਂਦਾ ਅਤੇ ਪਸ਼ੂ ਜ਼ਿਆਦਾਤਰ ਬੈਠਦਾ ਹੈਗਾ ਇਹਦੇ ਵਿੱਚ, ਲੰਗੜੇ ਬੁਖਾਰ ਦੇ ਵਿੱਚ। ਇਹ ਕੀ ਵਾਇਰਲ ਬੁਖਾਰ ਹੈਗਾ, ਇਹ ਜਿਵੇਂ ਇਹਨੂੰ ਫੈਲਾਉਂਦੀ ਕੀ ਹੈ, ਜਿਵੇਂ ਮੱਖੀ ਹੋ ਗਈ ਅਤੇ ਮੱਛਰ ਇਹਨੂੰ ਫੈਲਾਉਂਦਾ ਹੈਗਾ। ਅਤੇ ਤੁਸੀਂ ਇਹ ਤੋਂ ਪਰਹੇਜ਼ ਕੀ ਰੱਖਣਾ ਹੈਗਾ ਵੀ ਘਰਾਂ ਦੇ ਵਿੱਚ ਆਪਦੇ ਜਿਹੜੇ ਪਸ਼ੂਆਂ ਦੇ ਵਾੜੇ ਨੇ ਜਾਂ ਸ਼ੈੱਡ ਨੇ, ਉਹਨਾਂ ਨੂੰ ਸਫਾਈ ਰੱਖਣੀ ਉਹਨਾਂ ਦੇ ਵਿੱਚ, ਇਹ ਜ਼ਰੂਰੀ ਹੈਗਾ ਕਿ ਮੱਛਰ ਨਾ ਪੈਦਾ ਹੋਣ ਦਿੱਤਾ ਜਾਂ ਪਾਣੀ ਨਾ ਖੜ੍ਹਾ ਹੋਣ ਦਿੱਤਾ ਜਾਵੇ, ਜਾਂ ਜਿਹੜੀਆਂ ਰੂੜੀਆਂ ਵਗੈਰਾ ਹੈਗੀਆਂ ਨੇ ਕਈ ਵਾਰੀ ਨੇੜੇ ਲੱਗੀਆਂ ਹੁੰਦੀਆਂ ਨੇ, ਉੱਥੇ ਸਪਰੇਅ ਵਗੈਰਾ ਕਰਕੇ ਉੱਥੇ ਮੱਛਰ ਨਾ ਹੋਵੇ ਜਾਂ ਮੱਖੀਆਂ ਨਾ ਬੈਠਣ। ਅਤੇ ਇਹ ਜਿਹੜਾ ਇਹਦਾ ਇਲਾਜ ਹੈਗਾ ਉਹ ਸੰਭਵ ਹੈਗਾ, ਡਰਨ ਦੀ ਲੋੜ ਨਹੀਂ ਹੈਗੀ। ਜਿਵੇਂ ਹੁਣ ਆਪਾਂ ਜੁਲਾਈ ਅਤੇ ਅਗਸਤ ਦੇ ਮਹੀਨੇ ਲੰਗੜੇ ਬੁਖਾਰ ਦੇ ਜਿਹੜੇ ਕੇਸ ਨੇ ਉਹ ਬਹੁਤ ਜ਼ਿਆਦਾ ਦੇਖੇ ਜਾਂਦੇ ਹੈਗੇ ਨੇਗੇ। ਜਿਵੇਂ ਮੈਂ ਵੀ ਹੁਣ ਡੇਲੀ ਫੀਲਡ ਦੇ ਵਿੱਚ ਕਾਫੀ ਦੇਖਦਾ ਹੈਗਾ, ਕਈ ਵਾਰੀ ਜਿਵੇਂ ਇਹਦੇ ਵਿੱਚ 106 ਜਾਂ 5 ਜਾਂ 6 7 ਤੱਕ ਵੀ ਬੁਖਾਰ ਚਲਾ ਜਾਂਦਾ ਹੈਗਾ, ਪਸ਼ੂ ਲੰਗੜਾਪਨ 'ਚ ਆ ਜਾਂਦਾ ਹੈਗਾ, ਬੈਠ ਜਾਂਦਾ ਹੈਗਾ, ਤੇਜ਼ ਤੇਜ਼ ਸਾਹ ਲੈਣ ਲੱਗ ਜਾਂਦਾ ਹੈਗਾ, ਨੇਜਲ ਡਿਸਚਾਰਜ ਹੋ ਗਿਆ, ਕਈ ਵਾਰੀ ਮੋਕ ਵੀ ਲੱਗ ਜਾਂਦੀ ਹੈਗੀ ਇਹਦੇ ਵਿੱਚ ਅਤੇ ਪਸ਼ੂ ਉੱਠਦਾ ਨਹੀਂ ਹੈਗਾ, ਲੰਗ ਮਾਰਦਾ ਹੈਗਾ, ਸੁਸਤ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ ਅਤੇ ਰੈਸਪੀਰੇਟਰੀ ਟਰੈਕ ਦੀਆਂ ਜਿਹੜੀਆਂ ਕਹਿ ਸਕਦੇ ਹਾਂ ਪ੍ਰੋਬਲਮਾਂ ਵੀ ਉਹਨੂੰ ਆਉਂਦੀਆਂ ਹੈਗੀਆਂ ਨੇ। ਪਾਣੀ ਨਹੀਂ ਪੀਂਦਾ ਹੈਗਾ, ਕੁਛ ਖਾਂਦਾ ਨਹੀਂ, ਇਹਨੂੰ ਢਾਈਆ ਬੁਖਾਰ ਵੀ ਕਹਿ ਦਿੰਦੇ ਨੇ ਜਾਂ 3 ਡੇ ਸਿਕਨੈਸ TDS ਵੀ ਕਿਹਾ ਜਾਂਦਾ ਇਹਨੂੰ। ਢਾਈਆ ਬੁਖਾਰ ਤਾਂ ਕਹਿੰਦੇ ਨੇ ਇਹਨੂੰ, 2.5 ਦਿਨ ਇਹ ਰਹਿੰਦਾ ਹੈਗਾ। ਇਹਦਾ ਜਿਹੜਾ ਇਲਾਜ ਹੈਗਾ ਉਹ 2.5 ਦਿਨ ਤਾਂ ਚੱਲਦਾ ਹੀ ਚੱਲਦਾ, ਤੁਸੀਂ 3 ਦਿਨ ਇਹਦਾ ਇਲਾਜ ਜਿਹੜਾ ਤੁਸੀਂ ਕਰਵਾਉਣਾ ਹੁੰਦਾ ਹੈਗਾ। ਪਹਿਲੇ 24 ਘੰਟੇ ਪਸ਼ੂ ਬਹੁਤ ਘੱਟ ਰਿਕਵਰੀ ਲੈਂਦਾ, ਪਰ 24 ਘੰਟੇ ਜਿਵੇਂ ਹੀ ਟੱਪ ਜਾਂਦੇ ਨੇ, ਇਲਾਜ ਜਿਵੇਂ ਚੱਲਦਾ ਹੈਗਾ, ਪਸ਼ੂ ਦੀ ਜਿਹੜੀ ਰਿਕਵਰੀ ਹੈ ਫਾਸਟ ਹੋ ਜਾਂਦੀ ਹੈਗੀ ਹੈ। ਅਤੇ ਇਹਦੇ ਵਿੱਚ ਤੁਸੀਂ ਕੀ ਹੈ, ਜ਼ਿਆਦਾਤਰ ਗਲਤੀ ਹੁੰਦੀ ਹੈ, ਕਈ ਵਾਰੀ ਇਹਨੂੰ ਕੰਪੇਅਰ ਕਰ ਲਿਆ ਜਾਂਦਾ ਹੈਗਾ ਥਲੇਰੀਆ ਜਾਂ ਬਵੇਸੀਆ ਦੇ ਨਾਲ, ਕਿਉਂਕਿ ਕਈ ਵਾਰੀ ਹੁੰਦਾ ਜੀ ਟੈਂਪਰੇਚਰ ਹੈਗਾ 105 ਜਾਂ 6, ਉਹਦੀ ਵੀ ਕਈ ਵਾਰੀ ਹਿਸਟਰੀ ਦੇਖਣੀ ਪੈਂਦੀ। ਜਿਹੜੇ ਪਸ਼ੂ ਦੇ ਕੋਈ ਚਿਚੜੀਆਂ ਵਗੈਰਾ ਬਹੁਤ ਜ਼ਿਆਦਾ ਹੋਣ, ਉਹ ਹਿਸਟਰੀ ਦੇ ਮੁਤਾਬਕ ਉਹਨਾਂ ਦਾ ਟਰੀਟਮੈਂਟ ਕਰਨਾ ਹੁੰਦਾ। ਨਹੀਂ ਤਾਂ ਇਹਦਾ ਜਿਵੇਂ 3 ਡੇ ਸਿਕਨੈਸ ਦਾ ਜਿਹੜਾ ਟਰੀਟਮੈਂਟ ਲੰਗੜੇ ਬੁਖਾਰ ਦਾ ਉਹ ਅਲੱਗ ਹੁੰਦਾ, ਪਸ਼ੂ ਦੀ ਮੋਰਟੈਲਿਟੀ ਰੇਟ ਬਹੁਤ ਘੱਟ ਹੁੰਦੀ ਹੈ ਇਹਦੇ ਵਿੱਚ, ਨਾ ਦੇ ਬਰਾਬਰ ਹੀ ਹੁੰਦੀ ਹੈ। ਅਤੇ ਤੁਸੀਂ ਧਿਆਨ ਰੱਖਣਾ ਹੁੰਦਾ ਸਾਫ਼ ਸਫਾਈ ਦਾ। ਅਤੇ ਇਹਦੇ ਵਿੱਚ ਕੀ ਹੈ, ਐਂਟੀਬਾਇਓਟਿਕ ਲਗਾਏ ਜਾਂਦੇ ਨੇ, ਐਨਾਲਜੈਸਿਕ ਲਗਾਏ ਜਾਂਦੇ ਨੇ ਅਤੇ ਇਮਿਊਨ ਸਿਸਟਮ ਅਪ ਕਰਨ ਵਾਸਤੇ ਲਿਕੁਇਡ ਵੀ ਦੇ ਸਕਦੇ ਹੋ ਅਤੇ ਇੰਜੈਕਟੇਬਲ ਵੀ ਵਰਤ ਸਕਦੇ ਹੈਗੇ ਹੋ।